ਓ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਅੱਜ ਕੱਲ ਦਾ ਕਾਹਦਾ ਪਿਆਰ ਹੈ? ਕਈ ਤਾਂ ਮਾਪਿਓ ਦਾ ਸਤਿਕਾਰ ਕਰਦੇ ਨੇ, ਕਈ ਦੁਰਕਾਰਦੇ ਨੇ। ਉਹਨਾਂ ਲਈ ਦੋ ਲਾਈਨਾਂ ਕਹਿਣ ਲੱਗਿਆ, ਕਹਿੰਦਾ ਸਹੇਲੀ ਖਾਤਰ ਚੀਜ਼ ਬ੍ਰਾਂਡਡ ਲੈਣਾ ਸੀ ਕੇ ਗੁੱਚੀ, ਖੁਦ ਤੂੰ ਬੰਦਿਆ ਰੇ ਬਨ ਲਾਵੇਂ ਮਾਂ ਦੀ ਐਨਕ ਟੁੱਟੀ। ਖੁਦ ਤੂੰ ਬੰਦਿਆ ਰੇ ਬਨ ਲਾਵੇਂ ਮਾਂ ਦੀ ਐਨਕ ਟੁੱਟੀ।
ਬਹੁਤ ਅੱਛੇ।
ਹੋ ਕੇ ਨੰਗ ਮਲੰਗ ਜੇ ਕੀਤੀ, ਹੋ ਕੇ ਨੰਗ ਮਲੰਗ ਜੇ ਕੀਤੀ, ਓ ਕਾਹਦੀ ਸਰਦਾਰੀ। ਲੱਖ ਲਾਹਨਤਾਂ ਰਾਂਝੇ ਦੇ ਜਿਹਦਾ ਪਿਓ ਸਿਰ ਕਰਜ਼ਾ, ਹੀਰ ਨਾਲ ਇਸ਼ਕ ਲੜਾਉਂਦਾ ਫਿਰਦਾ ਘਰ ਵਿੱਚ ਭੈਣ ਕੁਆਰੀ। ਨਿੱਤ ਪਿਕਨਿਕ ਤੇ ਚੜਿਆ ਰਹਿਣਾ ਓ ਕੁੱਲੂ ਕਦੇ ਮਨਾਲੀ, ਕੇ ਐਫ ਸੀ ਦੇ ਬਰਗਰ ਖਾਨੇ ਘਰ ਵਿੱਚ ਬਰਤਨ ਖਾਲੀ। ਬੈਂਕ ਮੈਨੇਜਰ ਦਰ ਤੇ ਰਹਿੰਦਾ, ਬੈਂਕ ਮੈਨੇਜਰ ਦਰ ਤੇ ਰਹਿੰਦਾ, ਓ ਕਾਹਦੀ ਸਰਦਾਰੀ। ਹੀਰ ਨਾਲ ਇਸ਼ਕ ਲੜਾਉਂਦਾ ਫਿਰਦਾ ਘਰ ਵਿੱਚ ਭੈਣ ਕੁਆਰੀ। ਸੋ ਦੋ ਬੋਲ ਕਹਿਣ ਲੱਗਿਆ, ਮੇਰਾ ਗੀਤ ਹੈ ਨਹੀਂ ਪਰ ਮੈਨੂੰ ਯਾਦ ਆ। ਓ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਰੱਬ ਦੇ ਕਰਿਆ ਸੁਣੀ ਗਈ ਅਰਦਾਸ, ਬਾਹਰਲੇ ਮੁਲਕ ਦਾ ਜਗਾੜ ਆਇਆ ਰਾਸ। ਰੱਬ ਦੇ ਕਰਿਆ ਸੁਣੀ ਗਈ ਅਰਦਾਸ, ਬਾਹਰਲੇ ਮੁਲਕ ਦਾ ਜਗਾੜ ਆਇਆ ਰਾਸ। ਹੁਣ ਥੋੜੇ ਚਿਰ ਚ ਪਵਾਉਂਦਾ ਬੱਖੀ ਖੁੱਤ ਬਾਪੂ, ਹੁਣ ਥੋੜੇ ਚਿਰ ਚ, ਕਿਉਂਕਿ ਨਵਾਂ ਨਵਾਂ ਪੁੱਤ ਗਿਆ ਕੈਨੇਡਾ, ਅਮਰੀਕਾ ਗਿਆ ਚਾਹੇ ਇੰਗਲੈਂਡ ਗਿਆ, ਉੱਥੇ ਜਾ ਕੇ ਬਾਪੂ ਨੂੰ ਫੋਨ ਕਰਦਾ, ਕਹਿੰਦਾ ਹੁਣ ਤੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਲੈਣੀ ਕਿਉਂਕਿ ਹੁਣ ਤੇਰਾ ਪੁੱਤ ਕਮਾਉਣ ਲੱਗ ਗਿਆ। ਸੋ ਇੱਕ ਵਾਰੀ ਬਾਪੂ ਦੇ ਨਾਂ ਦੀ ਤਾਲੀ ਜ਼ਰੂਰ ਮਾਰ ਦਿਓ ਫਿਰ ਵੀ। ਰੱਬ ਦੇ ਕਰਿਆ ਸੁਣੀ ਗਈ ਅਰਦਾਸ, ਬਾਹਰਲੇ ਮੁਲਕ ਦਾ ਜਗਾੜ ਆਇਆ ਰਾਸ, ਬਾਹਰਲੇ ਮੁਲਕ ਦਾ ਜਗਾੜ ਆਇਆ ਰਾਸ, ਬਾਹਰਲੇ ਮੁਲਕ ਦਾ ਹੁਣ ਥੋੜੇ ਚਿਰ ਚ ਪਵਾਉਂਦਾ ਬੱਖੀ ਖੁੱਤ ਬਾਪੂ, ਹੁਣ ਥੋੜੇ ਚਿਰ ਚ, ਹੁਣ ਥੋੜੇ ਚਿਰ ਚ ਪਵਾਉਂਦਾ ਬੱਖੀ ਖੁੱਤ ਬਾਪੂ।
ਜਗਾੜ ਆਇਆ ਰਾਸ।
ਡੀਸੀ ਨਾਲੋਂ ਵੱਧ ਕੇ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ। ਆ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
ਲਾ ਲਾ ਲਾ। ਆਰਕੀਟੈਕਟ ਕੋਲੋਂ ਨਕਸ਼ਾ ਬਣਾ ਕੇ ਰੱਖੀ, ਬਾਬਿਆਂ ਤੋਂ ਚੰਗਾ ਜਿਹਾ ਦਿਨ ਕਢਵਾ ਕੇ ਰੱਖੀ। ਆਰਕੀਟੈਕਟ ਕੋਲੋਂ ਨਕਸ਼ਾ ਬਣਾ ਕੇ ਰੱਖੀ, ਬਾਬਿਆਂ ਤੋਂ ਚੰਗਾ ਜਿਹਾ ਦਿਨ ਕਢਵਾ ਕੇ ਰੱਖੀ। ਛੱਤ ਲਈ ਤੂੰ ਕੋਠੀ ਭਾਵੇਂ ਹੋਵੇ ਜਿਹੜੀ ਰੁੱਤ ਬਾਪੂ, ਛੱਤ ਲਈ ਤੂੰ ਕੋਠੀ, ਛੱਤ ਲਈ ਤੂੰ ਕੋਠੀ ਭਾਵੇਂ ਹੋਵੇ ਜਿਹੜੀ ਰੁੱਤ, ਹੋ ਡੀਸੀ ਨਾਲੋਂ ਵੱਧ ਕੇ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ
ਵੱਧ ਕੇ ਕਮਾਊ ਤੇਰਾ ਪੁੱਤ,
ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ। ਝੂੜ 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 ਚੱਕ ਪਿੰਡ ਲੈ ਲਾਇਸੈਂਸ ਪਿਸਤੌਲ ਦਾ, ਸਿੱਧੂ ਤੇਰਾ ਮਾੜਾ ਮੋਟਾ ਖਰਚ ਹੀ ਨਹੀਂ ਗੋਲਦਾ। ਇਹ ਗੀਤ ਮੇਰੇ ਵੀਰ ਦਾ ਲਿਖਿਆ ਸਿੱਧੂ ਸਰਬਜੀਤ, ਇੱਕ ਵਾਰੀ ਤਾੜੀ ਮਾਰ ਦੇ ਇਹਦੇ ਨਾਂ ਦੀ। ਚੂੜ ਚੱਕ ਪਿੰਡ ਤੋਂ ਮੇਰਾ ਵੀਰ, ਖੁੱਲ ਕੇ ਤਾੜੀ ਮਾਰ ਦਿਓ ਪਲੀਜ਼, thank you. ਚੂੜ ਚੱਕ ਪਿੰਡ ਲੈ ਲਾਇਸੈਂਸ ਪਿਸਤੌਲ ਦਾ, ਸਿੱਧੂ ਤੇਰਾ ਮਾੜੇ ਮੋਟੇ ਖਰਚੇ ਨਹੀਂ ਗੋਲਦਾ। ਲੈ ਲੈ ਸਰਪੰਚੀ ਹੁਣ ਖੜੀ ਰੱਖ ਮੁੱਛ ਬਾਪੂ, ਲੈ ਲੈ ਸਰਪੰਚੀ, ਉਹ ਲੈ ਲੈ ਸਰਪੰਚੀ ਹੁਣ ਖੜੀ ਰੱਖ ਮੁੱਛ, ਉਹ ਡੀਸੀ ਨਾਲੋਂ ਵੱਧ ਕੇ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ, ਉਹ ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ, ਡੀਸੀ ਨਾਲੋਂ ਵੱਧ ਕੇ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ, ਉਹ ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਬਾਪੂ, ਡੀਸੀ ਨਾਲੋਂ, ਡੀਸੀ ਨਾਲੋਂ ਵੱਧ ਕੇ ਕਮਾਊ ਤੇਰਾ ਪੁੱਤ ਉਹ ਬਾਪੂ, ਡੀਸੀ ਨਾਲੋਂ। ਤਾੜੀਆਂ ਨੀ ਤੈਨੂੰ ਸੋਹਣੀਏ। ਸੋ ਇੱਕ ਗੀਤ ਨਾਲ ਹਾਜ਼ਰੀ, ਉਸ ਤੋਂ ਬਾਅਦ ਠੀਕ ਹੈ ਜੀ, ਠੀਕ ਹੈ ਭਾਜੀ। ਨੀ ਤੈਨੂੰ ਸੋਹਣੀਏ ਬੁਲਾਉਂਦੇ।